ਇਹ ਮੰਜੌਲ ਅੱਡੇ 'ਚ ਪਹੁੰਚਿਆ ਤੇ ਇਤਲਾਹ ਮਿਲੀ ਸੀ ਵੀ ਇੱਧਰ ਸੇਬ ਆਇਆ, ਪੇਟੀਆਂ ਦੇ ਵਿੱਚ ਸੇਬ ਆਇਆ ਤੇ ਉਹ ਜਿਹੜਾ ਉਹਦੇ ਤੇ ਲਿਖਿਆ ਪਾਕਿਸਤਾਨ ਜਿੰਦਾਬਾਦ। ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੈ। ਇਹਦੇ ਬਾਰੇ ਤਹਿਕੀਕਾਤ ਕਰਾਂਗੇ ਤੇ ਕਾਰਵਾਈ ਜਿਹੜੀ ਕਾਰਵਾਈ ਲੋਕਾਂ ਨੂੰ। ਬਾਕੀ ਇਹੋ ਜਿਹੀਆਂ ਅਫਵਾਹਾਂ ਦਾ ਬਲੀਵ ਨਹੀਂ ਕਰਨਾ ਚਾਹੀਦਾ।
ਕਿ ਅਸੀਂ ਨਾ ਪਰਸੋਂ ਗਏ ਸੀ ਮੈਂ ਮੰਡੀ ਤੇ ਉੱਥੋਂ ਨਾ 10 ਪੇਟੀਆਂ ਲਿਆਈਆਂ ਸੀ ਸੇਬ ਦੀਆਂ ਜੀ, ਤੇ ਚਾਰ ਪਹਿਲਾਂ ਖੋਲ੍ਹੀਆਂ ਸੀ ਤੇ ਦੋ ਮੈਂ ਅੱਜ ਖੋਲ੍ਹਣ ਲੱਗਾ। ਤੇ ਜਦੋਂ ਮੈਂ ਸਵੇਰੇ ਦੇਖਿਆ ਕਿ ਉਹਦੇ ਵਿੱਚੋਂ ਨਾ ਮਤਲਬ ਕਿ ਚੌਥੀ ਤੇ ਆ ਮੈਂ ਪੁੱਟੀ ਸੇਬ ਦੀ ਤੇ ਉਹਦੇ ਵਿੱਚੋਂ ਨਾ ਇਹ ਸੇਬ ਨਿਕਲਿਆ। ਇਹ ਸੇਬ ਨਿਕਲਿਆ ਤੇ ਮੈਂ ਇਹਨੂੰ ਇੱਕ ਸਾਈਡ 'ਤੇ ਵੱਖਰਾ ਹੀ ਰੱਖ ਦਿੱਤਾ, ਜਿਹਦੇ ਬਾਰੇ ਨਾ ਸਾਡੇ ਸੀਐਮ ਬਾਰੇ ਬਹੁਤ ਜ਼ਿਆਦਾ ਗਲਤ ਸ਼ਬਦ ਲਿਖੇ ਉਹਨਾਂ ਨੇ ਜੀ। ਤੇ ਮੈਂ ਤੁਹਾਡੇ ਸਾਹਮਣੇ ਕੁਛ ਨਹੀਂ ਕਹਿ ਸਕਦਾ ਕਿ ਜੋ ਕੁਛ ਉਹਨਾਂ ਨੇ ਇਹਦੇ ਵਿੱਚ ਲਿਖਿਆ ਹੋਇਆ।
ਪਾਕਿਸਤਾਨ ਬਾਰੇ ਵੀ ਕੁਝ ਲਿਖਿਆ, ਕੀ ਲਿਖਿਆ?
ਹਾਂਜੀ, ਹਾਂ, ਉਹਨਾਂ ਪਾਕਿਸਤਾਨ ਬਾਰੇ ਲਿਖਿਆ ਕਿ ਪਾਕਿਸਤਾਨ ਜਿੰਦਾਬਾਦ। ਸਾਡੇ ਪੀਐਮ ਬਾਰੇ ਬਹੁਤ ਜ਼ਿਆਦਾ ਗਲਤ ਲਫ਼ਜ਼ ਲਿਖਿਆ ਕਿ ਉਹ ਮੈਂ ਤੁਹਾਡੇ ਸਾਹਮਣੇ ਨਹੀਂ ਬੋਲ ਸਕਦਾ। ਤੇ ਇਹਦੇ ਬਾਰੇ ਯਾਨੀ ਕਿ ਕਾਰਵਾਈ ਕੀਤੀ ਜਾਏ ਕਿ ਇੱਦਾਂ ਦਾ ਕੰਮ ਨਾ ਕਰਨਾ, ਕਦੀ ਗੁਬਾਰੇ ਛੱਡਦੇ ਆ, ਕਦੀ ਖੂਹ ਛੱਡਦੇ ਹੈਗੇ ਆ, ਤਾਂ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਏ ਔਰ ਅੱਗੋਂ ਬਾਰ ਇੱਦਾਂ ਗਲਤ ਕੰਮ ਨਹੀਂ ਕਰਨਾ।
ਅੱਛਾ। ਇਹ ਜਿਹੜਾ ਸੇਬ ਸੀਗਾ, ਪੇਟੀਆਂ ਸੀਗੀਆਂ, ਕਿਆ ਇਹ ਆਪਣੇ ਇੱਧਰੋਂ ਕਸ਼ਮੀਰ ਦੀਆਂ ਹੈਗੀਆਂ?
ਹਾਂਜੀ ਹਾਂਜੀ, ਕਸ਼ਮੀਰ ਦਾ ਸੇਬ ਹੈਗਾ ਜੀ, ਵੱਖਰਾ ਲੱਭਦਾ ਹੈਗਾ ਜੀ।
ਜੰਮੂ?